ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Jobs & Career ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਬਹੁਤ ਵਧੀਆ ਜਾਣਕਾਰੀ ਲੈ ਕੇ। ਅੱਜ ਦੇ ਇਸ ਵੀਡੀਓ ਵਿੱਚ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਜੋ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਲੋਕਾਂ ਦੀ ਸਹੂਲਤ ਲਈ ਇੱਕ ਨੰਬਰ ਜਾਰੀ ਕੀਤਾ ਗਿਆ ਇੱਕ ਹਜ਼ਾਰ ਛਿਹੱਤਰ। ਤਾਂ ਆਪਾਂ ਇਹਦੇ ਬਾਰੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ, ਜਿਹਦੇ ਅਧੀਨ ਤੁਹਾਨੂੰ ਤਰਤਾਲੀ ਤਰ੍ਹਾਂ ਦੀਆਂ ਸਰਕਾਰੀ ਸੇਵਾਵਾਂ ਘਰ ਬੈਠੇ ਮਿਲਣਗੀਆਂ। ਤਾਂ ਵੀਡੀਓ ਨੂੰ ਸਕਿਪ ਨਾ ਕਰਿਓ, ਬਹੁਤ ਵਧੀਆ ਜਾਣਕਾਰੀ ਹੈ, ਬਹੁਤ ਵਧੀਆ ਸਹੂਲਤ ਹੈ ਜੋ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਲਈ ਪ੍ਰਦਾਨ ਕੀਤੀ ਗਈ ਹੈ। ਤਾਂ ਬਿਨਾਂ ਕਿਸੇ ਦੇਰੀ ਆਪਾਂ ਵੀਡੀਓ ਤੇ ਚੱਲਦੇ ਹਾਂ। ਤਾਂ ਪੰਜਾਬ ਸਰਕਾਰ ਵੱਲੋਂ ਇੱਕ ਹਜ਼ਾਰ ਛਿਹੱਤਰ ਜੋ ਨੰਬਰ ਜਾਰੀ ਕੀਤਾ ਗਿਆ ਹੈ, ਇਹਦੇ ਅਧੀਨ ਤੁਸੀਂ ਤਰਤਾਲੀ ਸਰਕਾਰੀ ਸੇਵਾਵਾਂ ਘਰ ਬੈਠੇ ਲੈ ਸਕਦੇ ਹੋ। ਬਹੁਤ ਵੱਡੀਆਂ ਸੇਵਾਵਾਂ ਜਿਨ੍ਹਾਂ ਦੇ ਲਈ ਤੁਸੀਂ ਦਫ਼ਤਰਾਂ ਦੇ ਵਿੱਚ ਜਾਂਦੇ ਹੋ, ਕਤਾਰਾਂ ਦੇ ਵਿੱਚ ਖੜ੍ਹਦੇ ਹੋ ਅਤੇ ਕਈ ਵਾਰ ਕੋਈ ਰਿਸ਼ਵਤ ਦੇ ਵੀ ਕਾਰਨ ਬਣਦੇ, ਤਾਂ ਸਰਕਾਰ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਜਿਹਦੇ ਵਿੱਚ ਨਾ ਤੁਹਾਨੂੰ ਦਫ਼ਤਰਾਂ ਦੇ ਚੱਕਰ ਲਾਉਣ ਦੀ ਲੋੜ ਹੋਏਗੀ ਅਤੇ ਨਾ ਹੀ ਕਤਾਰਾਂ 'ਚ ਖੜ੍ਹਨ ਦੀ ਅਤੇ ਨਾ ਹੀ ਤੁਹਾਨੂੰ ਕੋਈ ਰਿਸ਼ਵਤ ਦਾ ਝੰਜਟ ਰਹਿਣ ਵਾਲਾ ਹੈ ਇਸ ਸੇਵਾ ਦੇ ਅਧੀਨ। ਤਾਂ ਉਹ ਕਿਹੜੀਆਂ ਤਰਤਾਲੀ ਸੇਵਾਵਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੋ ਸਰਕਾਰ ਵੱਲੋਂ ਜਾਰੀ ਕੀਤੀਆਂ ਗਈਆਂ, ਜਿਨ੍ਹਾਂ ਦੀ ਤੁਸੀਂ ਪੂਰਤੀ ਘਰ ਬੈਠੇ ਹੀ ਕਰ ਸਕਦੇ ਹੋ। ਤਾਂ ਆਪਾਂ ਉਹ ਸੇਵਾਵਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੋ ਪੰਜਾਬ ਸਰਕਾਰ ਵੱਲੋਂ ਇੱਕ ਹਜ਼ਾਰ ਛਿਹੱਤਰ ਡਾਇਲ ਕਰਨ ਨਾਲ ਤੁਹਾਨੂੰ ਘਰ ਬੈਠੇ ਮਿਲਣੀਆਂ। ਤਾਂ ਜਨਮ ਸਰਟੀਫਿਕੇਟ, ਐਨ ਸੀ ਸਰਟੀਫਿਕੇਟ, ਆਮਦਨ ਸਰਟੀਫਿਕੇਟ, ਹਲਫੀਆ ਬਿਆਨ, ਤਸਦੀਕੀਕਰਨ, ਲਾਭਪਾਤਰੀਆਂ ਦੇ ਬੱਚਿਆਂ ਲਈ ਵਜ਼ੀਫਾ, ਨਿਵਾਸ ਪ੍ਰਮਾਣ ਪੱਤਰ, ਰੈਜ਼ੀਡੈਂਸ ਸਰਟੀਫਿਕੇਟ ਵੀ ਕਹਿ ਦਿੰਦੇ ਜਿਹਨੂੰ ਆਪਾਂ, ਉਸਾਰੀ ਕਿਰਤੀਆਂ ਦੀ ਰਜਿਸਟ੍ਰੇਸ਼ਨ, ਬੁਢਾਪਾ ਪੈਨਸ਼ਨ, ਪਛੜੀ ਸ਼੍ਰੇਣੀ ਸਰਟੀਫਿਕੇਟ, ਬਿਜਲੀ ਬਿੱਲ ਦਾ ਭੁਗਤਾਨ, ਜਨਮ ਸਰਟੀਫਿਕੇਟ ਵਿੱਚ ਨਾਂ ਦਰਜ ਕਰਨਾ, ਮਾਲ ਰਿਕਾਰਡ ਦਾ ਨਿਰੀਖਣ, ਵਿਆਹ ਦੀ ਰਜਿਸਟ੍ਰੇਸ਼ਨ, ਮੌਤ ਦੇ ਸਰਟੀਫਿਕੇਟ ਦੀਆਂ ਕਾਪੀਆਂ ਕਢਾਉਣਾ, renewal of construction work registration, ਅਸਲਾ ਲਾਇਸੈਂਸ ਨਵਿਆਉਣਾ ਭਾਵ ਰੀਨਿਊ ਕਰਵਾਉਣਾ, ਰਜਿਸਟਰਡ ਅਤੇ ਗੈਰ ਰਜਿਸਟਰਡ ਦਸਤਾਵੇਜ਼ਾਂ ਦੀਆਂ ਪ੍ਰਮਾਣਿਤ ਕਾਪੀਆਂ, ਜਨਮ ਸਰਟੀਫਿਕੇਟ ਵਿੱਚ ਐਂਟਰੀ ਦੀ ਸੋਧ, ਮੌਤ ਦਾ ਸਰਟੀਫਿਕੇਟ। ਤਾਂ ਇਹ ਤਰਤਾਲੀ ਤਰ੍ਹਾਂ ਦੀਆਂ ਸੇਵਾਵਾਂ ਇਹਨਾਂ ਦੇ ਵਿਭਾਗ ਲਿਖੇ ਹੋਏ ਆ ਜੋ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਘਰ ਬੈਠੇ ਮਿਲ ਸਕਦੀਆਂ। ਬਹੁਤ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ, ਪੰਜਾਬ ਦੇ ਲੋਕਾਂ ਦੀ ਸਹੂਲਤ ਲਈ ਇਹ ਸ਼ੁਰੂ ਕੀਤਾ ਗਿਆ ਹੈ। ਤਰਤਾਲੀ ਤਰ੍ਹਾਂ ਦੀਆਂ ਸੇਵਾਵਾਂ, ਇਹ ਜ਼ਰੂਰ ਰੀਡ ਕਰਿਓ ਜੀ। ਇਹਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈ। ਪੂਰੀ ਕਾਪੀ ਵੱਖ-ਵੱਖ ਨਿਊਜ਼ ਪੇਪਰਸ ਦੇ ਵਿੱਚ ਵੀ ਆ ਰਹੀ ਹੈ। ਐਡਵਰਟਾਈਜ਼ਮੈਂਟ ਵੀ ਸਰਕਾਰ ਆਪਣੇ ਫੇਸਬੁੱਕ ਪੇਜਸ 'ਤੇ, ਆਪਣੇ ਸਾਰੇ ਸੋਸ਼ਲ ਮੀਡੀਆ 'ਤੇ ਦੇ ਸ਼ੋਅ ਕਰਦੀ ਪਈ ਹੈ, ਦਿਖਾਉਂਦੀ ਪਈ ਹੈ। ਤਾਂ ਇਹ ਸੇਵਾਵਾਂ ਤੁਸੀਂ ਤਰਤਾਲੀ ਤਰ੍ਹਾਂ ਦੀਆਂ ਘਰ ਬੈਠੇ ਲੈ ਸਕਦੇ ਹੋ, ਤੁਹਾਨੂੰ ਦਫ਼ਤਰਾਂ ਦੇ ਚੱਕਰ ਮਾਰਨ ਦੀ ਲੋੜ ਨਹੀਂ ਹੋਣੀ। ਇੱਕ ਹਜ਼ਾਰ ਛਿਹੱਤਰ ਡਾਇਲ ਕਰਕੇ ਤੁਸੀਂ ਇਹ ਸੇਵਾਵਾਂ ਲੈ ਸਕਦੇ ਹੋ। ਤਾਂ ਬਹੁਤ ਵੱਡਾ ਉਪਰਾਲਾ ਹੈ ਜੋ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਲਈ ਕੀਤਾ ਗਿਆ ਕਿ ਲੋਕਾਂ ਦੀਆਂ ਜੋ ਪਰੇਸ਼ਾਨੀਆਂ ਹੁੰਦੀਆਂ ਦਫ਼ਤਰਾਂ 'ਚ ਚੱਕਰ ਮਾਰਨ ਦੀਆਂ, ਲਾਈਨਾਂ 'ਚ ਖੜ੍ਹਨ ਦੀਆਂ, ਉਹਦਾ ਝੰਜਟ ਹੈ ਪੰਜਾਬ ਸਰਕਾਰ ਵੱਲੋਂ ਖਤਮ ਕਰ ਦਿੱਤਾ ਗਿਆ। ਤਾਂ ਤੁਸੀਂ ਇਹ ਸੇਵਾਵਾਂ ਘਰ ਬੈਠੇ ਆ ਇੱਕ ਫੋਨ ਡਾਇਲ ਕਰਕੇ ਲੈ ਸਕਦੇ ਹੋ। ਬਹੁਤ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ। ਇਹ ਸਹੂਲਤ ਜ਼ਰੂਰ ਇੱਕ ਵਾਰ ਲੈ ਕੇ ਚੈੱਕ ਜ਼ਰੂਰ ਕਰਿਓ ਜੇ ਤੁਹਾਨੂੰ ਕਿਸੇ ਸੇਵਾ ਦੀ ਲੋੜ ਹੈ ਤਰਤਾਲੀ ਸੇਵਾਵਾਂ ਦੇ ਵਿੱਚੋਂ। ਤਾਂ ਇਹ ਹੈ ਜੀ ਅੱਜ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ ਤੇ ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ, ਬੈਲ ਆਈਕਨ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਔਨ ਕਰ ਲਓ। ਘਰ ਬੈਠੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ ਤੇ ਇਸ ਤਰ੍ਹਾਂ ਦੀਆਂ ਸਕੀਮਾਂ ਦੇ ਅਪਡੇਟਸ ਮਿਲਦੇ ਰਿਹਾ ਕਰਨਗੇ ਜੀ। ਧੰਨਵਾਦ।